ਖਬਰ ਇੰਗਲੈਂਡ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੰਜਾਬੀ ਪਰਿਵਾਰ ਦੇ ਪੰਜ ਜੀਆਂ ਦੇ ਉੱਪਰ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਹਨ। ਦਰਅਸਲ ਲੰਡਨ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ ਤੇ ਇਸ ਪਰਿਵਾਰ ਦੇ ਜੀਆਂ ਦੇ ਵੱਲੋਂ ਮਿਲ ਕੇ ਡਕੈਤੀ ਦਾ ਹਥਿਆਰਬੰਦ ਡਰਾਮਾ ਰਚਿਆ ਗਿਆ। ਡਾਕਘਰ ਦੇ ਵਿੱਚ ਇਹਨਾਂ ਦੇ ਵੱਲੋਂ ਡਕੈਤੀ ਕਰਵਾਈ ਗਈ ਅਤੇ ਪੁਲਿਸ ਨੂੰ ਕਿਹਾ ਗਿਆ ਕਿ ਕੁਝ ਵਿਅਕਤੀ ਆਏ ਅਤੇ ਚੋਰੀ ਕਰਕੇ ਲੈ ਗਏ, ਪਰ ਅਸਲ ਗੱਲ ਇਹ ਨਿਕਲੀ ਕਿ ਇਹਨਾਂ ਪੰਜਾਬੀਆਂ ਦੇ ਵੱਲੋਂ ਖੁਦ ਹੀ ਇਹ ਡਕੈਤੀ ਦਾ ਡਰਾਮਾ ਰਚਿਆ ਗਿਆ ਸੀ ਤੇ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਉੱਪਰ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਹਨ। ਜਾਣਦੇ ਹਾਂ ਪੂਰੀ ਰਿਪੋਰਟ। ਲੰਡਨ ਦੇ ਹੰਸਲੋ ਬਾਰੋ ਵਿੱਚ ਆਪਣੇ ਡਾਕਘਰ ਵਿੱਚ ਹਥਿਆਰਬੰਦ ਡਕੈਤੀ ਦਾ ਡਰਾਮਾ ਕਰਨ ਵਾਲੇ ਪੰਜਾਬੀ ਪਰਿਵਾਰ ਤੇ ਦੋਸ਼ ਤੈਅ ਹੋਣ ਤੇ ਅਦਾਲਤ ਵੱਲੋਂ 6 ਜੂਨ ਨੂੰ ਸਜ਼ਾ ਸੁਣਾਈ ਜਾਵੇਗੀ। ਹੰਸਲੋ ਦੇ ਮਸ਼ਹੂਰ ਪੰਜਾਬੀ ਪਰਿਵਾਰ ਨੂੰ ਆਪਣੇ ਹੀ ਡਾਕਘਰ ਵਿੱਚ 1,36,000 ਪਾਉਂਡ, ਤਕਰੀਬਨ 1.5 ਕਰੋੜ ਰੁਪਏ ਹਥਿਆਰਬੰਦ ਡਾਕੇ ਦਾ ਡਰਾਮਾ ਕਰਨ ਵਾਲੇ ਗ੍ਰੇਟ ਵੈਸਟ ਰੋਡ ਹੰਸਲੋ ਦੇ 41 ਸਾਲਾ ਰਾਜਵਿੰਦਰ ਕਾਹਲੋਂ, 38 ਸਾਲਾ ਸੁਖਵੀਰ ਢਿੱਲੋਂ, 40 ਸਾਲਾ ਰਮਨਦੀਪ ਢਿੱਲੋਂ, 67 ਸਾਲਾ ਸੁਨਾਵਰ ਢਿੱਲੋਂ, ਸਾਰੇ ਲਾਈਨ ਰੋਡ ਵਰਜੀਨੀਆ ਵਾਟਰ ਦੇ ਰਹਿਣ ਵਾਲਿਆਂ ਨੂੰ ਆਇਲਵਰਥ ਕਰਾਊਨ ਕੋਰਟ ਵਿੱਚ ਨਿਆਂ ਦੇ ਰਾਹ ਨੂੰ ਵਿਗਾੜਨ ਦੀ ਸਾਜ਼ਿਸ਼, ਮਨੀ ਲਾਂਡਰਿੰਗ ਦੀ ਸਾਜ਼ਿਸ਼ ਅਤੇ ਡਾਕਘਰ ਤੋਂ ਚੋਰੀ ਕਰਨ ਦੀ ਸਾਜ਼ਿਸ਼ ਦੇ ਦੋਸ਼ੀ ਪਾਇਆ ਗਿਆ। ਇਸ ਡਾਕੇ ਲਈ ਮੈਟ ਡਿਟੈਕਟਿਵਸ ਨੇ ਡੀਐਨਏ ਅਤੇ ਸੀਸੀਟੀਵੀ ਦੀ ਵਰਤੋਂ ਕਰਕੇ ਇੱਕ ਵਿਅਕਤੀ ਦੀ ਪਛਾਣ ਕੀਤੀ, ਜਿਸ ਨੇ ਮੌਕੇ ਤੋਂ ਭੱਜਣ ਵੇਲੇ ਆਪਣੇ ਆਪ ਨੂੰ ਸੱਟ ਮਾਰਨ ਤੋਂ ਬਾਅਦ ਹਥਿਆਰਬੰਦ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਰਾਜਵਿੰਦਰ ਕਾਹਲੋਂ ਉਹਨਾਂ ਪੰਜ ਲੋਕਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਬਰਾਬਾਜ਼ੋਨ ਰੋਡ ਤੇ ਸ਼ਾਖਾ ਤੋਂ ਲਗਭਗ 1,36,000 ਪਾਉਂਡ ਚੋਰੀ ਕੀਤੇ ਸਨ। ਜਿਵੇਂ ਹੀ ਉਹ ਮੌਕੇ ਤੋਂ ਭੱਜ ਰਿਹਾ ਸੀ, ਉਸਨੇ ਧਾਤ ਦੀ ਵਾੜ ਉੱਤੇ ਚੜ੍ਹਦੇ ਹੋਏ ਆਪਣੇ ਆਪ ਨੂੰ ਸੱਟ ਮਾਰ ਲਈ ਅਤੇ ਜਾਸੂਸਾਂ ਨੇ ਇਸ ਸਬੂਤ ਦੇ ਨਾਲ-ਨਾਲ ਵੱਡੀ ਮਾਤਰਾ ਵਿੱਚ ਸੀਸੀਟੀਵੀ ਅਤੇ ਫੋਨ ਡਾਟਾ ਦੀ ਵਰਤੋਂ ਕਰਕੇ ਸ਼ਾਮਲ ਲੋਕਾਂ ਦੀ ਪਛਾਣ ਕੀਤੀ ਅਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਸ਼ਾਖਾ ਵਿੱਚ ਕੰਮ ਕਰਨ ਵਾਲੀਆਂ ਦੋ ਔਰਤਾਂ ਨੂੰ ਬਾਅਦ ਵਿੱਚ ਸਾਜ਼ਿਸ਼ ਦਾ ਹਿੱਸਾ ਪਾਇਆ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਔਰਤਾਂ ਨੇ ਡਰਾਮਾ ਕੀਤਾ ਕਿ ਇੱਕ ਬੰਦੂਕ ਵਾਲੇ ਵਿਅਕਤੀ ਦੁਆਰਾ ਧਮਕੀ ਦਿੱਤੀ ਗਈ ਸੀ, ਜਿਸ ਨੇ 50,000 ਪਾਉਂਡ ਤੇ ਨਾਲ ਹੀ ਸ਼ਾਖਾ ਦਾ ਸੀਸੀਟੀਵੀ ਸਿਸਟਮ ਚੋਰੀ ਕਰ ਲਿਆ ਦੱਸਿਆ ਸੀ। ਡਾਕਘਰ ਦੁਆਰਾ ਕੀਤੇ ਗਏ ਇੱਕ ਆਡਿਟ ਵਿੱਚ ਪਾਇਆ ਗਿਆ ਕਿ ਸਟੋਰ ਵਿੱਚੋਂ ਗੁੰਮ ਹੋਏ ਪੈਸੇ ਦੀ ਅਸਲ ਰਕਮ ਲਗਭਗ 1,36,000 ਪਾਉਂਡ ਸੀ। ਮੈਟਰੋਪੋਲੀਟਨ ਪੁਲਿਸ ਦੇ ਫਲਾਈਂਗ ਸਕੁਐਡ ਦੇ ਜਾਸੂਸਾਂ ਨੇ ਜਾਂਚ ਸ਼ੁਰੂ ਕਰ ਸ਼ੱਕੀ ਵਿਅਕਤੀ ਦੀ ਪਛਾਣ ਕਰਨ ਲਈ ਦੁਕਾਨ ਦੇ ਆਲੇ-ਦੁਆਲੇ ਦੇ ਇਲਾਕੇ ਤੋਂ ਸੀਸੀਟੀਵੀ ਦੀ ਜਾਂਚ ਕੀਤੀ। ਉਹਨਾਂ ਨੇ ਉਸ ਨੂੰ ਇੱਕ ਨੇੜਲੀ ਕਾਰ ਤੱਕ ਟਰੈਕ ਕੀਤਾ ਜੋ ਕਾਹਲੋਂ ਦੇ ਨਾਮ ਤੇ ਰਜਿਸਟਰਡ ਸੀ ਤੇ ਉਸ ਦਾ ਡੀਐਨਏ ਵੀ ਵਾੜ ਤੇ ਮਿਲਿਆ ਤੇ ਪੁਲਿਸ ਨੇ ਡਾਕੇ ਦੀ ਗੁੱਥੀ ਨੂੰ ਸੁਲਝਾ ਲਿਆ। ਕਾਹਲੋਂ ਦੇ ਫੋਨ ਦੀ ਜਾਂਚ ਤੋਂ ਪਤਾ ਲੱਗਾ ਕਿ ਉਹ ਸੁਖਵੀਰ ਢਿੱਲੋਂ ਨਾਮਕ ਇੱਕ ਵਿਅਕਤੀ ਨਾਲ ਨਿਯਮਿਤ ਸੰਪਰਕ ਦੇ ਵਿੱਚ ਸੀ। ਢਿੱਲੋਂ ਉਸ ਸ਼ਾਖਾ ਵਿੱਚ ਅਤੇ ਉਸ ਸਟੋਰ ਦਾ ਮਾਲਕ ਸੀ ਜਿਸ ਨਾਲ ਇਹ ਜੁੜਿਆ ਹੋਇਆ ਸੀ ਅਤੇ ਕਾਹਲੋਂ ਦਾ ਚਚੇਰਾ ਭਰਾ ਵੀ ਸੀ।
ਪਰਿਵਾਰ ਦੇ ਤਿੰਨ ਹੋਰ ਮੈਂਬਰ ਰਮਨਦੀਪ ਢਿੱਲੋਂ ਅਤੇ ਸੁਨਾਵਰ ਢਿੱਲੋਂ, ਮਨਦੀਪ ਗਿੱਲ ਨੂੰ ਵੀ ਯੋਜਨਾਵਾਂ ਬਾਰੇ ਜਾਣੂ ਪਾਇਆ ਗਿਆ। ਮੈਟਰੋਪੋਲੀਟਨ ਪੁਲਿਸ ਦੇ ਫਲਾਈਂਗ ਸਕੁਐਡ ਦੇ ਡਿਟੈਕਟਿਵ ਚੀਫ ਇੰਸਪੈਕਟਰ ਸਕਾਟ ਮੈਥਰ ਨੇ ਕਿਹਾ ਕਿ ਇਹ ਇੱਕ ਗੁੰਝਲਦਾਰ ਜਾਂਚ ਸੀ, ਜਿਸ ਵਿੱਚ ਵੱਡੀ ਮਾਤਰਾ ਵਿੱਚ ਸੀਸੀਟੀਵੀ, ਫੋਨ ਅਤੇ ਵਿੱਤੀ ਡੇਟਾ ਅਤੇ ਡੀਐਨਏ ਸਬੂਤ ਇਕੱਠੇ ਕਰਨਾ ਸ਼ਾਮਲ ਸੀ। ਅਦਾਲਤ ਵੱਲੋਂ ਪੰਜੇ ਦੋਸ਼ੀਆਂ ਨੂੰ 6 ਜੂਨ ਨੂੰ ਸਜ਼ਾ ਸੁਣਾਈ ਜਾਵੇਗੀ। Bureau report, Hamdard TV.